Audio Jungle. Audio Jungle. Audio Jungle.
ਦੇ ਵਿੱਚ ਸਾਡੀ ਅੱਜ ਇੱਕ ਮੀਟਿੰਗ ਦਾ ਆਯੋਜਨ ਸਾਡੇ ਮੈਡਮ ਬਲਜੀਤ ਕੌਰ ਸੀਮਾ ਜੀ ਨੇ ਰਖਵਾਇਆ ਸੀ, ਜਿਸ ਦੇ ਵਿੱਚ ਪਿੰਡ ਫੋੜਲੀਵਾਲ ਤੋਂ ਡਾਕਟਰ ਜਸਪਾਲ ਸਿੰਘ ਜੀ ਨੂੰ ਅਸੀਂ ਅੱਜ ਪੰਜਾਬ ਦੇ ਵਾਈਸ ਚੇਅਰਮੈਨ ਡਾਕਟਰ ਸੈੱਲ ਲਾਇਆ, ਨਿਯੁਕਤ ਕੀਤਾ। ਔਰ ਮੇਰੇ ਨਾਲ ਪੰਜਾਬ ਦੇ ਪ੍ਰੈਜ਼ੀਡੈਂਟ ਮਿੱਕੀ ਚੌਧਰੀ ਜੀ ਮੇਰੇ ਨਾਲ ਆਏ ਨੇ ਤੇ ਮੇਰੇ ਨਾਲ ਆਏ ਨੇ ਸਾਡੇ national senior vice president Varinder Yadav, national vice president Saini ਸਾਹਿਬ, ਪ੍ਰੇਮਚੰਦ ਸੈਣੀ ਜੀ, ਔਰ ਸਾਡੇ ਨੈਸ਼ਨਲ ਸਾਡੇ ਮਹਾਮੰਤਰੀ, ਸਾਡੇ ਮਹਾਸਚਿਵ ਜਨਰਲ ਸੈਕਟਰੀ ਸਾਹਿਬ ਨੀਰੂ ਬਾਲਾ ਜੀ, ਔਰ ਸਾਡੇ ਨੈਸ਼ਨਲ ਸੈਕਟਰੀ ਸਾਹਿਬ ਮੈਡਮ ਬਲਜੀਤ ਕੌਰ ਸੀਮਾ ਜੀ, ਤੇ ਸਾਡੇ ਪੰਜਾਬ ਦੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਮਨੀਸ਼ ਜੈਨ ਜੀ, ਤੇ ਸਾਡੇ ਜ਼ਿਲ੍ਹਾ ਜਲੰਧਰ, ਜ਼ਿਲ੍ਹਾ ਲੁਧਿਆਣੇ ਦੇ ਡਿਸਟ੍ਰਿਕਟ ਦੇ ਸੀਨੀਅਰ ਵਾਈਸ ਪ੍ਰਧਾਨ ਗੁਰਮਿੰਦਰ ਸਿੰਘ ਬਿੱਟੂ ਜੀ, ਤੇ ਪੰਜਾਬ ਦੇ ਸਾਡੇ ਸੈਕਟਰੀ ਸਾਹਿਬ ਸਾਡੇ ਅਨੇਜਾ ਜੀ, ਸੰਜੀਵ ਅਨੇਜਾ ਜੀ ਮੇਰੇ ਨਾਲ ਅੱਜ ਮੀਟਿੰਗ ਦੇ ਵਿੱਚ ਵਿਰਾਜਮਾਨ ਹੋਏ ਆ। ਔਰ ਜ਼ਿਲ੍ਹਾ ਜਲੰਧਰ ਤੋਂ ਵਿਪਨ ਸੈਣੀ ਜੀ, ਜੋ ਕਿ ਸਾਡੇ ਜ਼ਿਲ੍ਹਾ ਜਲੰਧਰ ਦੇ ਪ੍ਰਧਾਨ ਜੀ ਨੇ, ਉਹ ਵੀ ਮੇਰੇ ਨਾਲ ਹਾਜ਼ਰ ਨੇ। ਤੇ ਅੱਜ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਵੀ ਸਾਡੇ ਨਾਲ ਡਾਕਟਰ ਜਸਪਾਲ ਜੀ ਪੂਰੀ ਇਮਾਨਦਾਰੀ ਨਾਲ, ਮਿਹਨਤ ਨਾਲ ਸਾਡੇ ਸੰਸਥਾ ਨੂੰ ਅੱਗੇ ਵਧਾਉਣ ਦੇ ਲਈ ਕੰਮ ਕਰੋਗੇ। ਸਾਡਾ ਰਾਸ਼ਟਰ ਬਚਾਓ, ਭ੍ਰਸ਼ਟਾਚਾਰ ਮਿਟਾਓ ਅਭਿਆਨ ਦੇ ਤਹਿਤ ਅੱਜ ਸਾਡੇ ਇੱਕ ਸਾਡੇ ਨਾਲ ਜੁੜੇ ਆ ਔਰ ਸਾਡੇ ਬੜਾ ਆਪਣੇ ਅਭਿਆਨ ਨੂੰ ਬੜਾਵਾ ਮਿਲੂਗਾ, ਜਿਸ ਦੇ ਨਾਲ ਤੇ ਅਸੀਂ ਸਾਨੂੰ ਹੋਰ ਬਲ ਔਰ ਤਾਕਤ ਵੀ ਮਿਲੇਗੀ। ਪੰਜਾਬ ਦੀ ਸ਼ਖਸੀਅਤਾਂ ਸਾਡੇ ਆਪਣੇ ਪ੍ਰਧਾਨ ਜੀ ਜਿਹੜੇ ਸਾਡੇ ਮਿੱਕੀ ਚੌਧਰੀ ਜੀ ਨੇ, ਔਰ ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ, ਮੈਡਮ ਬਲਜੀਤ ਦਾ ਵੀ ਧੰਨਵਾਦ ਕਰਦਾ, ਔਰ ਜੈ ਹਿੰਦ, ਜੈ ਭਾਰਤ ਕਹਿ ਕੇ ਮੈਂ ਆਪਣੇ ਗੁਜ਼ਾਰਿਸ਼ ਕਰਦਾ।
ਨਮਸਕਾਰ, ਜੈ ਭੀਮ, ਜੈ ਭਾਰਤ। ਮੈਂ ਨੀਰੂ ਬਾਲਾ, ਐਂਟੀ ਕਰਪਸ਼ਨ ਐਂਟੀ ਕ੍ਰਾਈਮ ਦੀ ਨੈਸ਼ਨਲ ਜਨਰਲ ਸੈਕਟਰੀ। ਅੱਜ ਸਾਡੇ ਵਿੱਚ ਜੇਪੀ ਸਰਹੱਦੀ ਚੀਫ ਸਾਡੇ ਔਰ ਸਾਡੇ ਪੰਜਾਬ ਪ੍ਰਧਾਨ ਵਿੱਕੀ ਚੌਧਰੀ ਜੀ ਔਰ ਉਹਨਾਂ ਦੇ ਨਾਲ ਨੈਸ਼ਨਲ ਦੇ ਮਹਿਲਾ ਵਿੰਗ ਦੇ ਨੈਸ਼ਨਲ ਦੇ ਸੀਮਾ ਬਲਜੀਤ ਕੌਰ ਸੀਮਾ ਜੀ ਔਰ ਉਹਦੇ ਨਾਲ ਪ੍ਰੇਮਚੰਦ ਸੈਣੀ ਜੀ ਔਰ ਸੁਨੀਲ ਜੀ ਔਰ ਵਰਿੰਦਰ ਜਾਦਵ ਜੀ। ਐਂਟੀ ਕਰਪਸ਼ਨ ਐਂਟੀ ਕ੍ਰਾਈਮ ਦੇ ਵਿੱਚ ਪੰਜਾਬ ਦੇ ਵਾਈਸ ਚੇਅਰਮੈਨ ਡਾਕਟਰ ਸੈੱਲ ਦੇ ਵਿੱਚ ਲਗਾਇਆ ਗਿਆ ਹੈ, ਜਿਹਦੇ ਵਿੱਚ ਸਾਨੂੰ ਬਹੁਤ ਖੁਸ਼ੀ ਦੀ ਗੱਲ ਹੈ ਕਿ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਸਾਡਾ ਹੌਸਲਾ ਵਧਾਉਣਗੇ ਔਰ ਸਾਡੇ ਨਾਲ ਕੰਮ ਕਰੂਗੇ ਔਰ ਸਾਨੂੰ ਸਹੀ ਔਰ ਗਲਤ ਰਸਤਾ ਦੱਸੂਗੇ ਔਰ ਇਹਦੇ ਨਾਲ ਹੀ ਸਾਡੇ ਇੱਕ ਮੈਡੀਕਲ ਵੱਲੋਂ ਸਾਡੇ ਨਾਲ ਪੂਰਾ ਸਹਿਯੋਗ ਦੇਣਗੇ ਔਰ ਸਾਡੀ ਪੂਰੀ ਟੀਮ ਵੱਲੋਂ ਇਹਨਾਂ ਨੂੰ ਲੱਖ ਲੱਖ ਵਧਾਈ ਆ। Thank you so much.
ਅੱਜ ਜ਼ਿਲ੍ਹਾ ਜਲੰਧਰ, ਪਿੰਡ ਪੋਹੜਲੀਵਾਲ ਦੇ ਵਿੱਚ ਸਾਡੀ ਅੱਜ ਇੱਕ ਮੀਟਿੰਗ ਦਾ ਆਯੋਜਨ ਸਾਡੇ ਮੈਡਮ ਬਲਜੀਤ ਕੌਰ ਸੀਮਾ ਜੀ ਨੇ ਰਖਵਾਇਆ ਸੀ, ਜਿਸ ਦੇ ਵਿੱਚ ਪਿੰਡ ਪੋਹੜਲੀਵਾਲ ਤੋਂ ਡਾਕਟਰ ਜਸਪਾਲ ਸਿੰਘ ਜੀ ਨੂੰ ਅਸੀਂ ਅੱਜ ਪੰਜਾਬ ਦੇ ਵਾਈਸ ਚੇਅਰਮੈਨ ਡਾਕਟਰ ਸੈੱਲ ਲਾਇਆ, ਨਿਯੁਕਤ ਕੀਤਾ। ਔਰ ਮੇਰੇ ਨਾਲ ਪੰਜਾਬ ਦੇ ਪ੍ਰੈਜ਼ੀਡੈਂਟ ਮਿੱਕੀ ਚੌਧਰੀ ਜੀ ਮੇਰੇ ਨਾਲ ਆਏ ਨੇ ਤੇ ਮੇਰੇ ਨਾਲ ਆਏ ਨੇ ਸਾਡੇ national senior vice president Varinder Yadav, national vice president Saini ਸਾਹਿਬ, ਪ੍ਰੇਮਚੰਦ ਸੈਣੀ ਜੀ ਔਰ ਸਾਡੇ ਨੈਸ਼ਨਲ ਸਾਡੇ ਮਹਾਮੰਤਰੀ, ਸਾਡੇ ਮਹਾਸਚਿਵ ਜਨਰਲ ਸੈਕਟਰੀ ਸਾਹਿਬ ਨੀਰੂ ਬਾਲਾ ਜੀ ਔਰ ਸਾਡੇ ਨੈਸ਼ਨਲ ਸੈਕਟਰੀ ਸਾਹਿਬ ਮੈਡਮ ਬਲਜੀਤ ਕੌਰ ਸੀਮਾ ਜੀ। ਆਪਣੇ ਅਭਿਆਨ ਨੂੰ ਬੜ੍ਹਾਵਾ ਮਿਲੂਗਾ, ਜਿਸ ਦੇ ਨਾਲ ਤੇ ਅਸੀਂ ਸਾਨੂੰ ਹੋਰ ਬਲ ਔਰ ਤਾਕਤ ਵੀ ਮਿਲੇਗੀ। ਪੰਜਾਬ ਦੀ ਸ਼ਖਸੀਅਤਾਂ, ਸਾਡੇ ਆਪਣੇ ਪ੍ਰਧਾਨ ਜੀ ਜਿਹੜੇ ਸਾਡੇ ਮਿੱਕੀ ਚੌਧਰੀ ਜੀ ਨੇ, ਔਰ ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ, ਮੈਡਮ ਬਲਜੀਤ ਦਾ ਵੀ ਧੰਨਵਾਦ ਕਰਦਾ ਔਰ ਜੈ ਹਿੰਦ, ਜੈ ਭਾਰਤ ਕਹਿ ਕੇ ਮੈਂ ਆਪਣੇ ਗੁਜ਼ਾਰਿਸ਼ ਕਰਦਾ।
ਅੱਜ ਐਂਟੀ ਕ੍ਰਾਈਮ ਐਂਟੀ ਕਰਪਸ਼ਨ ਸਟਾਫ ਦੇ ਸਾਡੇ ਚੀਫ ਚੇਅਰਮੈਨ, ਨੈਸ਼ਨਲ ਚੇਅਰਮੈਨ, ਜੋ ਸਾਡੇ ਪੂਰੀ ਟੀਮ ਦੇ ਨਾਲ ਮੇਰੇ ਘਰ ਅੱਜ ਆਏ ਆ ਮੈਨੂੰ ਇੱਕ ਅਹੁਦੇ ਨਾਲ ਨਵਾਜਣ ਵਾਸਤੇ। ਸੋ ਮੈਂ ਅੱਜ ਪੂਰੀ ਟੀਮ ਦਾ ਦਿਲ ਦੀਆਂ ਗਹਿਰਾਈਆਂ ਤੋਂ ਜੀ ਆਇਆਂ ਆਖਦਾ ਜੀ ਔਰ ਤਨੋਂ ਮਨੋਂ ਧਨੋਂ ਹੋ ਕੇ ਮੈਂ ਇਸ ਸੰਸਥਾ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਜਿੰਨਾ ਚਿਰ ਮੇਰੀ ਜ਼ਿੰਦਗੀ ਹੈ ਮੈਂ ਚੱਲੂੰਗਾ ਜੀ ਔਰ ਕੰਮ ਕਰੂੰਗਾ ਦਿਲੋਂ, ਦਿਲ ਦੀਆਂ ਗਹਿਰਾਈਆਂ। ਠੀਕ ਹੈ ਜੀ, ਜੈ ਹਿੰਦ, ਜੈ ਭਾਰਤ।